ਸਮਾਂ ਬੜਾ ਬਚ ਜਾਣਾ। ਜਿਹੜੇ ਖੇਤ 'ਚ ਬੈਠੇ ਹੋ, ਉਹਦਾ ਹੀ ਅਗਰ ਕੋਈ ਨੰਬਰ ਸ਼ੰਬਰ ਕੁਝ ਵੀ ਵੇਖਣਾ, ਉਹ ਸਾਰਾ ਕੁਝ ਆਪਣੇ ਮੋਬਾਈਲ ਦੇ ਜ਼ਰੀਏ ਤੁਸੀਂ ਬੈਠ ਕੇ ਉੱਥੇ ਹੀ ਵੇਖ ਸਕਦੇ ਹੋ। ਸ਼ਹਿਰ ਜਾਣ ਦੀ, ਧੱਕੇ ਖਾਣ ਦੀ, ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਹੈ। ਇਹ ਕੀ ਸਾਰਾ ਕੰਮਕਾਰ ਹੈ, ਉਹਦੇ ਬਾਰੇ ਆਪਾਂ ਅੱਜ ਗੱਲ ਕਰਦੇ ਹਾਂ। ਤੋ ਅੱਜ ਮਤਲਬ ਵੀਡੀਓ ਖੁਸ਼ ਹੋਣ ਵਾਲੀ ਹੈ, ਸਰਕਾਰ ਨੂੰ ਸ਼ਾਬਾਸ਼ੀ ਦੇਣ ਵਾਲੀ ਹੈ। ਇੱਕ ਮੁੱਖ ਮੰਤਰੀ ਸਾਹਿਬ ਵਾਰ-ਵਾਰ ਇਹ ਗੱਲ ਜ਼ਰੂਰ ਆਂਹਦੇ ਨੇ ਕਿ ਜਿਹੜੀ ਤਹਿਸੀਲ ਦੀ ਜਾਂ ਕਚਹਿਰੀਆਂ ਦੀ ਭਾਸ਼ਾ ਹੁੰਦੀ ਆ ਫਰਦ ਦੇ ਵਿੱਚ ਖਾਸ ਕਰਕੇ, ਕਿ ਬਾ ਹੱਕ, ਬਾ ਹਕੂਕ, ਬਾ ਦੱਖਣ, ਬਾ ਪੱਛਮ, ਥੋੜ੍ਹਾ ਮਜ਼ਾਕੀਆ ਅੰਦਾਜ਼ ਦੇ ਵਿੱਚ ਗੱਲ ਕਹੀ, ਲੇਕਿਨ ਗੱਲ ਸੱਚੀ ਹੈ। ਅੱਜ ਵੀ ਅਗਰ ਸਪੋਜ਼ ਕਰੋ ਪਿੰਡ 'ਚ ਕਿਸੇ ਨੇ ਕੋਈ ਗਹਿਣੇ ਜ਼ਮੀਨ ਦਿੱਤੀ ਹੈ, ਗਹਿਣਾ ਸਮਝਦੇ ਨਾ ਆਪਾਂ, ਗਹਿਣੇ ਦਿੱਤੀ ਜ਼ਮੀਨ, ਉਹ ਐਂ ਬੋਲਦਾ, ਯਾਰ ਮੈਂ ਦੋ ਕਿੱਲੇ ਨਾ ਆੜ ਰਹਿਣਤ ਕਰਤੀ ਹੈ। ਕਦੇ ਬੋਲਦੇ ਨਹੀਂ ਜਦ ਤੱਕ ਫਰਦ ਦੇ ਵਿੱਚ ਪੜ੍ਹਦੇ ਨਹੀਂ ਹੈਗੇ। ਇਹ ਜਿਹੜੀ ਫਰਦ ਦੀ ਭਾਸ਼ਾ ਹੈ ਨਾ, ਤਹਿਸੀਲ ਦੀ ਭਾਸ਼ਾ, ਇਹ ਸਾਨੂੰ ਅਗਰ ਸਮਝ ਆ ਜਾਏ ਤੇ ਮੈਂ ਕਹਿੰਦਾ ਅੱਧੇ ਕੰਮ ਉਂਝ ਹੀ ਸੋਲਵ ਹੋ ਜਾਣ, ਆਪਾਂ ਲਿਖ ਲਈਏ। ਵੈਸੇ ਉਹਨਾਂ ਨੇ ਕਿਹਾ ਕਿ ਰਜਿਸਟਰੀਆਂ ਤੁਸੀਂ ਹੁਣ ਆਮ ਭਾਸ਼ਾ 'ਚ ਲਿਖੋਗੇ, ਇੰਨੇ ਵੇਚੀ, ਇੰਨੇ ਖਰੀਦੀ, ਇਸ ਤੋਂ ਇੰਨੇ ਤਰੀਕ ਤੱਕ ਆ ਕੰਮ ਹੋਇਆ। ਗੱਲ ਸੱਚੀ ਆ, ਉਰਦੂ ਦੇ ਸ਼ਬਦ ਨੇ, ਸਾਨੂੰ ਸਮਝ ਨਹੀਂ ਆਉਂਦੇ ਇਹ। ਇਸ ਕਰਕੇ ਅਗਰ ਸਰਕਾਰ ਨੇ ਇਹ ਵਾਲੇ ਅੱਖਰ ਅਗਰ ਬਿਲਕੁਲ ਪੰਜਾਬੀ 'ਚ ਸਰਲ ਕਰ ਦਿੱਤੇ ਨਾ, ਤੇ ਮੈਂ ਕਹਿੰਦਾ ਤਹਿਸੀਲ ਦੇ ਵਿੱਚ ਕੰਮਕਾਰ ਸਾਨੂੰ ਹਊਆ ਨਹੀਂ ਲੱਗੇਗਾ, ਅਸੀਂ ਅੱਧਿਓਂ ਜ਼ਿਆਦਾ ਕੰਮ ਘਰ ਕਰ ਲੈਣੇ ਨੇ। ਜੇ ਕਿਧਰੇ ਸਾਰੇ ਕੰਮ ਹੋ ਗਏ ਨਾ ਕਿ ਉਰਦੂ ਵਾਲੇ ਸ਼ਬਦ ਹਟਾ ਕੇ ਤੇ ਪੰਜਾਬੀ ਦੇ ਠੇਠ ਸ਼ਬਦ ਉੱਥੇ ਲਾਗੂ ਕਰਤੇ, ਵੇਚ, ਖਰੀਦ, ਇਹ ਤੇ ਲਿਖਿਆ ਨਹੀਂ ਜਾਂਦਾ, ਬਾ ਹੱਕ, ਬੈ ਹੱਕ, ਇਹੀ ਕੁਛ ਲਿਖਿਆ ਹੁੰਦਾ, ਆੜ ਰਹਿਣ, ਮਜਰੂਆ, ਗੈਰ ਮਜਰੂਆ, ਟਿੱਬਾ, ਢਾਹੀ, ਕਈ ਕੁਛ ਲਿਖਿਆ ਹੁੰਦਾ। ਉਹ ਸਾਨੂੰ ਵੇਖਣਾ ਪੈਂਦਾ, ਯਾਨੀ ਕਿ ਡਿਕਸ਼ਨਰੀ ਤੋਂ ਜਾਂ ਕਿਸੇ ਨੂੰ ਪੁੱਛਣਾ ਪੈਂਦਾ ਵੀ ਇਹਦਾ ਮਤਲਬ ਕੀ ਹੈ। ਵੈਸੇ ਪੰਜਾਬ ਦੇ ਬੜੇ ਐਸੇ ਨੌਜਵਾਨ ਨੇ ਜੋ ਆਪਣੇ ਹੁਣ ਹਿੱਸੇ ਹੁੱਸੇ ਕੱਢ ਲੈਂਦੇ ਨੇ ਵਧੀਆ, ਸੋਸ਼ਲ ਮੀਡੀਆ ਤੇ ਬੜੇ ਲੋਕਾਂ ਨੇ ਅਵੇਅਰ ਕੀਤਾ ਹੋਇਆ। ਇਸ ਕਰਕੇ ਜੇ ਕਿਤੇ ਸੱਚੀ ਮੁੱਚੀ ਭਾਸ਼ਾ ਸਾਰੀ ਚੇਂਜ ਹੋ ਗਈ ਨਾ, ਮੈਂ ਕਹਿੰਦਾ ਫਿਰ ਤੇ ਵੱਡੀ ਸ਼ਾਬਾਸ਼ੀ ਸਰਕਾਰ ਨੂੰ ਮਿਲ ਜੇਗੀ। ਸਭ ਤੋਂ ਜ਼ਿਆਦਾ ਕੰਮ ਤਹਿਸੀਲਾਂ ਦੇ ਵਿੱਚ ਜ਼ਮੀਨਾਂ ਦੇ ਖਰੀਦੋ ਫਰੋਖਤ ਨੂੰ ਲੈ ਕੇ ਕਈ ਵਾਰੀ ਹੋ ਜਾਂਦੇ ਨੇ, ਖਾਸ ਕਰਕੇ ਕਿਸਾਨਾਂ ਲਈ, ਪਿੰਡਾਂ ਵਾਲਿਆਂ ਲਈ। ਤੇ ਫਰਦ ਕਢਾਉਣ ਤੋਂ ਲੈ ਕੇ ਤੇ ਇੰਤਕਾਲ ਕਰਾਉਣਾ, ਜਮਾਬੰਦੀ, ਸਾਰਾ ਕੁਝ, ਫਰਦ ਬਦਰ ਤੱਕ ਕਰਾਉਣਾ, ਯਾਨੀ ਕਿ ਫਰਦ ਵਿੱਚ ਸੋਧ ਕਰਾਉਣੀ, ਪਟਵਾਰੀਆਂ ਦੇ ਕੋਲ ਜਾਣਾ ਪੈਂਦਾ ਸੀ, ਤਹਿਸੀਲਦਾਰਾਂ ਕੋਲ ਜਾਣਾ ਪੈਂਦਾ ਸੀ। ਕਈ ਚੰਗੇ ਅਫਸਰ ਨੇ ਤੇ ਉਹ ਪਹਿਲੇ ਗੇੜੇ ਸਾਰਾ ਕੰਮ ਕਰ ਦਿੰਦੇ ਹਨ, ਲੇਕਿਨ ਕਈ ਥੋੜ੍ਹਾ ਜਿਹਾ ਫਿਰ ਚੱਕਰ ਚੁੱਕਰ ਕਢਾਉਂਦੇ ਨੇ ਵੀ ਫਲਾਣੀ ਜਗ੍ਹਾ ਮੱਥਾ ਟੇਕਿਆ ਥੋੜ੍ਹਾ ਜਿਹਾ, ਮੈਨੂੰ ਉਹਦੇ 'ਚੋਂ ਹਿੱਸਾ ਆ ਜਾਏਗਾ। ਇਹ ਮੁੱਖ ਮੰਤਰੀ ਸਾਹਿਬ ਵੀ ਇਹ ਗੱਲਾਂ ਕਹਿ ਰਹੇ ਨੇ ਵੀ ਐਵੇਂ ਐਵੇਂ ਕਰਕੇ ਆਪਾਂ ਕੁਝ ਫੜਾ ਦੇਣੇ ਹੁੰਦੇ ਹਾਂ, ਚਲੋ ਕੋਈ ਗੱਲ ਨਹੀਂ, ਰੱਖੋ ਫਿਰ ਚਾਹ ਪਾਣੀ। ਇਹ ਚੀਜ਼ਾਂ ਹੁੰਦੀਆਂ ਆਈਆਂ ਨੇ। ਮੈਨੂੰ ਲੱਗਦਾ ਹਰੇਕ ਪੰਜਾਬ ਦੇ ਕਿਸਾਨ ਨੇ ਇਹ ਕੰਮ ਕੀਤਾ ਹੋਣਾ, ਜਾਂ ਬਾਕੀ ਜਿਹਨੂੰ ਵੀ ਕੋਈ ਜ਼ਮੀਨ ਦੀ ਮਾੜੀ ਮੋਟੀ ਮਿਣਤੀ ਮੁਣਤੀ ਦੀ ਲੋੜ ਪੈ ਗਈ ਹੋਣੀ ਹੈ। ਸਰਕਾਰੀ ਫੀਸ ਤੋਂ ਇਲਾਵਾ ਵੀ ਕਈ ਆਪਾਂ ਪੈਸੇ ਦੇ ਦਿੰਦੇ ਹੁੰਦੇ ਹਾਂ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਰਕਾਰ ਖਤਮ ਕਰਨਾ ਚਾਹੁੰਦੀ ਹੈ ਚੰਗੀਆਂ ਚੀਜ਼ਾਂ ਲਈ। ਫਰਦ ਨੂੰ ਮੈਨੂੰ ਲੱਗਦਾ ਕੋਈ ਬਾਰਾਂ ਪੰਦਰਾਂ ਸਾਲ ਹੋ ਗਏ ਨੇ ਆਨਲਾਈਨ ਚੜ੍ਹੀਆਂ ਨੇ, ਅਸੀਂ ਮੋਬਾਈਲਾਂ ਤੇ ਡਾਊਨਲੋਡ ਤੇ ਕਰ ਲੈਂਦੇ ਹਾਂ। ਹੁਣ ਜਿਹੜਾ ਨਵਾਂ ਪੋਰਟਲ ਸ਼ੁਰੂ ਕੀਤਾ ਬੀਤੇ ਦਿਨੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਤੇ ਨਾਲ ਕੇਜਰੀਵਾਲ ਸਾਹਿਬ ਸਨ, ਉਹਨਾਂ ਨੇ ਉੱਥੇ ਇਹ ਜਮਾਬੰਦੀ ਵਾਲਾ ਈਜ਼ੀ ਪੋਰਟਲ ਨਾਲ ਲਾਂਚ ਕੀਤਾ, ਤੇ ਜਿੱਥੇ ਤੁਸੀਂ ਮੋਬਾਈਲ ਦੇ ਉੱਤੇ, WhatsApp ਦੇ ਉੱਤੇ ਆਪਣੇ ਖੇਤਾਂ ਦੀਆਂ ਵੱਟਾਂ ਤੇ ਚੱਲਦੇ, ਮੋਟਰਾਂ ਤੇ ਬੈਠੇ, ਖੇਤਾਂ 'ਚ ਕੰਮ ਕਰਦੇ ਜਾਂ ਘਰ 'ਚ ਬੈਠੇ ਇਹ ਸਾਰਾ ਕੁਝ ਤੁਸੀਂ ਹਾਸਲ ਕਰ ਸਕਦੇ ਹੋ ਤੇ ਬੜੀ ਸੌਖ ਹੋ ਜਾਏਗੀ ਲੋਕਾਂ ਨੂੰ, ਪਿੰਡਾਂ 'ਚ ਖਾਸ ਕਰਕੇ ਰਹਿਣ ਵਾਲਿਆਂ ਨੂੰ ਜਾਂ ਸਾਰਿਆਂ ਨੂੰ ਹੀ, ਜਿਨ੍ਹਾਂ ਨੂੰ ਤਹਿਸੀਲੇ ਕਚਹਿਰੀਆਂ 'ਚ ਜ਼ਿਆਦਾ ਜਾਣਾ ਪੈਂਦਾ ਸੀ। ਇਹ ਨਹੀਂ ਹੈ ਕਿ ਪਟਵਾਰੀਆਂ ਦਾ ਜਾਂ ਤਹਿਸੀਲਦਾਰਾਂ ਦਾ ਕੰਮ ਖਤਮ ਹੋ ਜਾਏਗਾ, ਲੇਕਿਨ ਜਿਹੜੀ ਪਹਿਲੀ ਰਾਹ 'ਚ ਪੰਜ ਸੱਤ ਪੜਾਅ ਪੈਂਦੇ ਸੀ ਨਾ ਕਿ ਇੱਥੋਂ ਸਾਈਨ ਕਰਾ ਲੈ, ਉੱਥੋਂ ਮੋਹਰ ਲਵਾ ਲੈ, ਉਹਨੂੰ ਥੋੜ੍ਹਾ ਜਿਹਾ ਮਾੜਾ ਮੋਟਾ ਕੁਛ ਦੇ ਆ, ਮਤਲਬ ਮੁੱਖ ਮੰਤਰੀ ਸਾਹਿਬ ਨੇ ਖੁਦ ਇਹ ਚੀਜ਼ਾਂ ਕਹੀਆਂ ਨੇ ਕਿ ਅਸੀਂ ਹੰਢਾਈਆਂ ਹੋਈਆਂ ਨੇ। ਤੁਸੀਂ ਵੀ ਵੇਖਿਆ ਹੋਣਾ ਕਿ ਜਾਂ ਕੀਤਾ ਹੋਣਾ ਇਹ ਕੰਮ ਕਿ ਤਹਿਸੀਲੇ ਜਾਂਦੇ ਆ ਜਾਂ ਕਦੇ ਵੀ ਕੋਈ ਕੰਮ ਕਰਾਉਣਾ ਨਾ, ਪਟਵਾਰੀ ਸਾਹਿਬ ਨੂੰ ਕਦੇ ਪੰਜ ਸੌ ਦੇ ਤਾ ਜਾਂ ਇੱਧਰ ਕੋਈ ਹਜ਼ਾਰ ਦੇ ਤਾ, ਕੋਈ ਨਾ ਕੋਈ ਨਾ ਜੀ, ਉਹ ਮੰਗਣ ਦੀ ਵੀ ਇੱਕ ਲੋੜ ਨਹੀਂ ਪੈਂਦੀ। ਇਹ ਪੂਰਾ ਇੱਕ ਬਣ ਹੀ ਗਿਆ ਸੀ ਕੰਮ ਵੀ ਪਟਵਾਰੀ ਕੋਲ ਚੱਲੇ ਹਾਂ ਤੇ ਪੰਜ ਸੌ ਦਾ ਮੱਥਾ ਟੇਕਣਾ ਹੀ ਪੈਣਾ। ਇਹ ਗੱਲਾਂ ਹੁਣ ਸੀਐਮ ਸਾਹਿਬ ਨੇ ਕਹੀਆਂ ਨੇ ਕਿ ਹੁਣ ਇਹ ਭ੍ਰਿਸ਼ਟਾਚਾਰ ਆਪਾਂ ਨਹੀਂ ਹੋਣ ਦੇਣਾ। ਕੁਝ ਚੰਗੇ ਅਫਸਰ ਵੀ ਬੜੇ ਨੇ ਵਿੱਚ, ਇੱਕੋ ਗੇੜੇ ਦੇ ਵਿੱਚ ਕੰਮ ਕਰ ਦਿੰਦੇ ਨੇ ਤੁਹਾਡਾ, ਲੇਕਿਨ ਸਾਰੇ ਇੱਕੋ ਤੱਕੜੀ ਆਪਾਂ ਨਹੀਂ ਤੋਲ ਸਕਦੇ। ਇਸ ਕਰਕੇ ਇਸ ਪੋਰਟਲ ਤੇ ਕੀ ਕੁਝ ਨਵਾਂ ਉਹਦੇ ਬਾਰੇ ਜਾਣਕਾਰੀ ਅੱਜ ਆਪਾਂ ਜਾਣਕਾਰੀ ਦਿੰਦੇ ਹਾਂ ਤੇ ਹੌਲੀ ਹੌਲੀ ਇਸ ਨੂੰ ਕਿਵੇਂ ਤੁਸੀਂ ਵਰਤਣਾ, ਕਿਵੇਂ ਓ ਟੀ ਪੀ ਆਏਗਾ, ਉਹ ਸਾਰਾ ਕੁਝ ਆਪਾਂ ਦੱਸਾਂਗੇ। ਕੀ ਕੀ ਚੀਜ਼ਾਂ ਮਿਲਣਗੀਆਂ ਇਸ ਪੋਰਟਲ ਤੇ, ਉਹ ਤੁਸੀਂ ਵੇਖ ਲਓ। ਇਹ ਜਿਹੜੀ ਚੀਜ਼ ਚਲਾਈ ਹੈ ਨਾ, ਕੋਈ ਵੱਖਰੀ ਵੈਬਸਾਈਟ ਨਹੀਂ ਹੈ। ਤੁਸੀਂ ਨਾ ਇੱਕ ਆਹ ਯਾਦ ਰੱਖਣਾ ਅੱਖਰ, ਇਹ ਪਹਿਲਾਂ ਵੀ ਆਪਾਂ ਭਰਦੇ ਹੁੰਦੇ ਸਾਂ, ਪੰਜਾਬ land record ਸੁਸਾਇਟੀ। ਕੁਝ ਵੀ ਇਦਾਂ ਦਾ ਅੱਖਰ ਲਿਖ ਕੇ ਪੀ ਐਲ ਆਰ ਐਸ ਲਿਖ ਦਿਓ, ਚਾਹੇ ਈਜ਼ੀ ਜਮਾਬੰਦੀ ਲਿਖ ਦਿਓ, ਪੰਜਾਬ ਜਮਾਬੰਦੀ ਈਜ਼ੀ, ਕੁਝ ਵੀ ਲਿਖ ਦਿਓ, ਪਹਿਲਾਂ ਇਹ ਲਿੰਕ ਆ ਜਾਏਗਾ, ਇਹਨੂੰ ਖੋਲ੍ਹਣਾ। ਇਹ ਉਹੀ ਲਿੰਕ ਹੈ, ਉਹੀ ਵੈਬਸਾਈਟ ਹੈ ਜਿੱਥੇ ਅਸੀਂ ਪਹਿਲਾਂ ਫਰਦਾਂ ਵਗੈਰਾ ਡਾਊਨਲੋਡ ਕਰਕੇ ਆਪਣਾ ਕੰਮ ਸਾਰਦੇ ਰਹੇ ਹਾਂ। ਹੁਣ ਇਹਦੇ ਵਿੱਚ ਐਕਸਟਰਾ ਇੱਕ ਕਿਊ ਆਰ ਕੋਡ ਵੀ ਲਾ ਦਿੱਤਾ ਗਿਆ ਤੇ ਬਾਕੀ ਬੜੀਆਂ ਸੇਵਾਵਾਂ ਐਡ ਕਰ ਦਿੱਤੀਆਂ ਗਈਆਂ ਨੇ। ਪਹਿਲਾਂ ਕੁਝ ਹਰੇ ਜਿਹੇ ਰੰਗ ਦੀ ਵੈਬਸਾਈਟ ਖੁੱਲ੍ਹਦੀ ਸੀ, ਹੁਣ ਨੀਲੇ ਰੰਗ ਦੀ ਖੁੱਲ੍ਹਦੀ ਹੈ। ਚਲੋ ਰੰਗ ਵੀ ਬਦਲੇ ਨੇ ਤੇ ਢੰਗ ਵੀ ਬਦਲਣਗੇ। ਜਿਹੜੀ ਚੀਜ਼ ਚੰਗੀ ਹੈ ਉਹਦੇ ਲਈ ਸ਼ਾਬਾਸ਼ ਦੇਣੀ ਬਣਦੀ ਹੈ, ਜਿੱਥੇ ਸਰਕਾਰ ਨੂੰ ਕ੍ਰਿਟੀਸਾਈਜ਼ ਕਰਨਾ ਬਣਦਾ ਉਹ ਵੀ ਆਪਾਂ ਕਰਦੇ ਰਹਾਂਗੇ। ਉੱਥੇ ਤੁਸੀਂ ਵੇਖੋਗੇ ਐਵੇਂ ਦਾ ਤੁਹਾਨੂੰ ਇੱਕ ਇੰਟਰਫੇਸ ਮਿਲ ਜਾਏਗਾ, ਇੱਕ ਸਾਈਟ ਖੁੱਲ੍ਹ ਜਾਏਗੀ, ਉੱਤੇ ਲਿਖਿਆ ਹੋਏਗਾ ਈਜ਼ੀ ਜਮਾਬੰਦੀ। ਇਹ ਪੋਰਟਲ ਉਹਨਾਂ ਨੇ ਲਾਂਚ ਕੀਤਾ। ਆ ਖੱਬੇ ਪਾਸੇ ਵੇਖੋਗੇ ਤੇ ਸਾਰੀਆਂ ਜਿਹੜੀਆਂ ਸੇਵਾਵਾਂ ਨੇ, ਆਹ ਵੇਖੋ ਇੱਥੇ ਲਿਖਿਆ WhatsApp ਤੇ ਜਮਾਬੰਦੀ। ਇਹ ਸਾਰੇ ਕੰਮ ਤੁਸੀਂ WhatsApp ਤੇ ਹਾਸਲ ਕਰ ਸਕਦੇ ਹੋ ਪੀ ਡੀ ਐਫ ਦੇ ਰੂਪ 'ਚ ਤੇ ਨੋਮੀਨਲ ਜਿਹੀ ਫੀਸ ਲੱਗਣੀ ਹੈ, ਨਾਲ ਕਿਊ ਆਰ ਕੋਡ ਲੱਗਾ ਹੋਏਗਾ। ਇੱਥੇ ਤੁਸੀਂ ਅਗਰ ਜਮਾਬੰਦੀ ਲੈਣੀ ਹੈ ਤਾਂ ਬਿਲਕੁਲ ਸੌਖਾ ਕੰਮ ਹੈ, ਕਲਿੱਕ ਕਰਾਂਗੇ, ਉਹੀ ਚਾਰ ਪੰਜ ਆਪਣੇ ਕੋਲ ਆਪਸ਼ਨਸ ਆ ਜਾਣਗੀਆਂ ਵੀ ਤੁਸੀਂ ਕਿਵੇਂ ਹਾਸਲ ਕਰਨਾ ਚਾਹੁੰਦੇ ਹੋ। ਮਾਲਕ ਦੇ ਨਾਮ ਮੁਤਾਬਕ ਖੇਵਟ ਨੰਬਰ, ਖਤੌਨੀ ਨੰਬਰ, ਖਸਰਾ ਨੰਬਰ ਇੱਥੇ ਭਰ ਕੇ, ਚਾਹੇ ਓਨਰ ਹੈ ਕੁਛ ਹੈ, ਇਹ ਆਪਾਂ ਅੱਗੇ ਨਹੀਂ ਜਾਵਾਂਗੇ, ਇੱਥੇ ਭਰ ਲੈਣੇ ਆਪਾਂ, ਤੁਹਾਨੂੰ ਪਤਾ ਹੀ ਹੈ ਸਾਰਾ ਕੁਛ, ਇੱਥੇ ਆਪਾਂ ਡਾਊਨਲੋਡ ਕਰ ਲਾਂਗੇ। ਉਸ ਤੋਂ ਬਾਅਦ ਅੱਗੇ ਵੇਖੋਗੇ ਵਿਰਾਸਤ ਦਾ ਇੰਤਕਾਲ, ਮਿਊਟੇਸ਼ਨ ਆਪਾਂ ਜਿਸ ਨੂੰ ਕਹਿ ਦਿੰਦੇ ਹਾਂ, ਤੇ ਅੱਗੇ ਹੈਗਾ ਵਸੀਕੇ ਦੇ ਆਧਾਰ ਤੇ ਇੰਤਕਾਲ। ਦੋ ਤਰ੍ਹਾਂ ਦੇ ਇੰਤਕਾਲ, ਇੱਕ ਵਿਰਾਸਤ ਇੰਤਕਾਲ ਹੁੰਦਾ, ਇੱਕ ਵਸੀਕੇ ਦੇ ਆਧਾਰ ਤੇ, ਉਹ ਸਾਰਾ ਤੁਸੀਂ ਇੱਥੇ ਵੇਖ ਸਕਦੇ ਹੋ। ਫਿਰ ਅੱਗੇ ਇੰਪੋਰਟੈਂਟ ਹੈਗਾ ਫਰਦ ਬਦਰ। ਬਦਰ ਮਤਲਬ ਕਿ ਉਸਨੂੰ ਚੇਂਜ ਕਰਨਾ, ਲਾਈਕ ਉਹਦੇ ਵਿੱਚ ਕੋਈ ਸੁਧਾਰ ਕਰਨਾ, ਸੋਧ ਕਰਨੀ। ਇੱਥੇ ਸਰਕਾਰ ਨੂੰ ਲਿਖ ਦੇਣਾ ਚਾਹੀਦਾ ਸੀ ਘੱਟੋ ਘੱਟ, ਹੁਣ ਵੈਬਸਾਈਟ ਤੇ ਤਾਂ ਲਿਖ ਦਿੰਦੇ ਫਰਦ ਵਿੱਚ ਸੋਧ ਕਰਨਾ, ਐਵੇਂ ਲਿਖਣਾ ਚਾਹੀਦਾ ਸੀ।
ਤੇ ਇੱਥੇ ਹੈਗੀ ਰਪਟ, ਜਿਹੜੀ ਫਰਦ ਦੇ ਨੌਵੇਂ ਕਾਲਮ 'ਚ ਲਿਖੀ ਹੁੰਦੀ ਨਾ ਰਪਟ, ਪਟਵਾਰੀ ਲਿਖਦਾ ਵੀ ਇਦਾਂ ਦਾ ਕੀ ਗਹਿਣੇ ਦਿੱਤੀ ਤਾਂ ਕਿਵੇਂ ਦਿੱਤੀ, ਅਗਰ ਛੁਡਾਈ ਤਾਂ ਕਿਵੇਂ ਛੁਡਾਈ ਹੈ, ਕਿੰਨੇ ਪੈਸੇ ਦੇਣੇ ਕਿੰਨੇ ਨਹੀਂ, ਉਹ ਸਾਰਾ ਬੈਂਕ ਬੁੰਕ ਦਾ ਲਿਮਟ ਜੇ ਤੁਸੀਂ ਲਈ ਹੁੰਦੀ ਹੈ ਤਾਂ ਵੀ ਲਿਖਿਆ ਹੁੰਦਾ, ਉਹ ਸਾਰਾ ਕੁਝ ਰਪਟ ਲਿਖੀ ਹੁੰਦੀ ਹੈ, ਪਟਵਾਰੀ ਕੋਲ ਰਪਟ ਦਰਜ ਕਰਾਉਣੀ। ਇਹ ਸਾਰੀਆਂ ਚੀਜ਼ਾਂ ਹੋ ਗਈਆਂ ਇੱਥੇ। ਹਰੇਕ ਦਾ ਇੰਟਰਫੇਸ ਇੱਕੋ ਜਿਹਾ ਹੀ ਹੈ। ਜੇ ਆਪਾਂ ਫਰਦ ਬਦਰ ਦੀ ਗੱਲ ਕਰੀਏ, ਹਾਂ, ਇੱਥੇ ਲਿਖਿਆ ਫਰਦ ਬਦਰ ਲਈ ਬੇਨਤੀ, ਰਿਕਾਰਡ ਵਿੱਚ ਦਰੁਸਤੀ। ਇੱਥੇ ਬਿਨੇਕਾਰ ਦਾ ਨੇਮ ਆ ਜਾਏਗਾ, ਪਿਤਾ ਦਾ ਨਾਮ ਆ ਜਾਏਗਾ, ਇੱਥੇ ਮੋਬਾਈਲ ਨੰਬਰ, O T P ਆ ਜਾਏਗਾ, O T P ਇੱਥੇ ਭਰ ਦੇਣਾ, ਫਿਰ ਪੁਸ਼ਟੀ ਕਰ ਦੇਣੀ ਹੈ। ਉਸ ਤੋਂ ਬਾਅਦ ਅੱਗੇ ਇੱਕ ਫਾਰਮ ਖੁੱਲ੍ਹ ਜਾਏਗਾ, ਉਹ ਤੁਸੀਂ ਭਰ ਦੇਣਾ। ਉਹ ਆਪਾਂ ਕੱਲਾ ਕੱਲਾ ਫਾਰਮ ਤੁਹਾਨੂੰ ਭਰਨਾ ਸਿਖਾਵਾਂਗੇ, ਲੇਕਿਨ ਫਿਲਹਾਲ ਆਪਾਂ ਇਹ ਵੇਖ ਲਈਏ ਵੀ ਇਹ 'ਚੋਂ ਆਪਾਂ ਨੂੰ ਹੋਰ ਕੀ ਕੀ ਚੀਜ਼ਾਂ ਸੇਵਾਵਾਂ ਮਿਲਣ ਡਈਆਂ ਨੇ। ਇੱਕ ਯਾਨੀ ਕਿ ਰਪਟ ਲਿਖਾਣੀ ਹੈ ਤਾਂ ਤਾਂ ਵੀ ਇਹ 'ਤੇ ਕਲਿੱਕ ਕਰਾਂਗੇ। ਇਹਦੇ ਵਿੱਚ ਵੀ ਵੇਖੋ ਉਹੀ ਚੀਜ਼ਾਂ ਨੇ, ਤੁਹਾਡਾ ਨਾਮ, ਪਿਤਾ ਦਾ ਨਾਮ, ਮੋਬਾਈਲ ਨੰਬਰ, ਇੱਥੇ O T P ਆ ਜਾਏਗਾ। O T P ਦੀ ਪੁਸ਼ਟੀ ਕਰਨ ਤੋਂ ਬਾਅਦ ਅਗਲਾ ਫਾਰਮ ਖੁੱਲ੍ਹ ਜਾਏਗਾ, ਠੀਕ ਹੈ। ਤੇ ਉਸ ਤੋਂ ਬਾਅਦ ਜੇ ਆਪਾਂ ਹੋਮ ਪੇਜ ਤੇ ਦੁਬਾਰਾ ਜਾਈਏ, ਉਸ ਤੋਂ ਬਾਅਦ ਤੁਸੀਂ ਇੱਧਰ ਵੇਖੋਗੇ ਸ਼ਿਕਾਇਤ ਵੀ ਕਰ ਸਕਦੇ ਆ ਕਿਸੇ ਕਿਸਮ ਦੀ, ਜੇਕਰ ਆਪਣੀ ਕੋਈ ਸ਼ਿਕਾਇਤ ਹੈਗੀ ਹੈ ਵੀ। ਤੇ ਇੱਥੇ ਸਭ ਤੋਂ ਉੱਤੇ ਵੇਖੋਗੇ ਟਰੈਕ ਐਪਲੀਕੇਸ਼ਨ, ਐਪਲੀਕੇਸ਼ਨ ਨੂੰ ਵੀ ਤੁਸੀਂ ਟਰੈਕ ਕਰ ਸਕਦੇ ਹੋ ਕਿ ਜਦੋਂ ਤੁਸੀਂ ਕੋਈ ਵੀ ਅਰਜੀ ਪਾਓਗੇ ਨਾ, ਤੁਹਾਨੂੰ ਇੱਕ ਨੰਬਰ ਮਿਲ ਜਾਏਗਾ, ਉਸੇ ਤਰ੍ਹਾਂ ਉਸ ਨੰਬਰ ਤੋਂ ਤੁਸੀਂ ਟਰੈਕ ਕਰ ਸਕਦੇ ਹੋ ਕਿ ਮੇਰੀ ਜਿਹੜੀ ਅਰਜੀ ਹੈ ਕਿੱਥੇ ਤੱਕ ਪਹੁੰਚੀ ਹੈ, ਕਿੰਨੇ ਦਿਨਾਂ 'ਚ ਸਾਰਾ ਕੰਮਕਾਰ ਹੋਏਗਾ। ਉਸ ਤੋਂ ਬਾਅਦ ਅੱਗੇ ਵੇਖੋ ਜਮਾਬੰਦੀ ਵਾਲਾ ਕਾਲਮ ਆ ਗਿਆ, ਜਿਹੜੇ ਆਪਾਂ ਪਹਿਲਾਂ ਵੇਖੇ ਨੇ। ਇੱਥੇ ਯਾਨੀ ਕਿ ਇੰਤਕਾਲ ਦੇ ਸੰਬੰਧੀ ਸਾਰਾ ਕੁਝ ਆ ਗਿਆ। ਅੱਗੇ ਆ ਬਾਕੀ ਸਾਰੀਆਂ ਸੇਵਾਵਾਂ ਇਹਦੇ ਵਿੱਚ ਲਿਖੀਆਂ ਹੋਈਆਂ। ਤਾਂ ਇਹ ਜਿਹੜਾ ਪੋਰਟਲ ਸਰਕਾਰ ਨੇ ਚਲਾਇਆ ਬੜੀ ਮਦਦ ਕਰੇਗਾ ਆਉਣ ਵਾਲੇ ਸਮੇਂ 'ਚ। ਇਹ ਸਾਰੇ ਨੂੰ ਆਪਾਂ ਸਿੱਖ ਲੈਣਾ। ਅਗਲੀ ਵੀਡੀਓ ਦੇ ਵਿੱਚ ਆਪਾਂ ਇਕੱਲੇ ਇਕੱਲੇ ਬਾਰੇ ਗੱਲ ਕਰਾਂਗੇ ਕਿ ਕਿਵੇਂ ਆਪਾਂ ਸ਼ਿਕਾਇਤ ਦੇ ਸਕਦੇ ਹਾਂ, ਕਿਵੇਂ ਆਪਾਂ ਫਰਦ ਬਦਰ ਕਰਵਾ ਸਕਦੇ ਹਾਂ, ਕਿਵੇਂ ਇੰਤਕਾਲ ਵਗੈਰਾ ਦੇਖ ਸਕਦੇ ਹਾਂ। ਸਾਰਾ ਕੁਝ ਆਪਾਂ ਸਿੱਖਾਂਗੇ ਆਉਣ ਵਾਲੇ ਸਮਿਆਂ 'ਚ। ਨਾਲੇ ਰਜਿਸਟਰੀ ਲਿਖਣੀ ਵੀ ਸਿੱਖਾਂਗੇ। ਜਦੋਂ ਪੰਦਰਾਂ ਜੁਲਾਈ ਤੱਕ ਕਹਿੰਦੇ ਸਾਰੇ ਪਿੰਡਾਂ ਦੇ ਵਿੱਚ ਰਜਿਸਟਰੀਆਂ ਵੀ ਆਨਲਾਈਨ ਤੁਸੀਂ ਘਰ ਬਹਿ ਕੇ ਲਿਖ ਕੇ, ਸਰਕਾਰ ਵੱਲੋਂ ਇੱਕ ਖਾਕਾ ਤਿਆਰ ਕੀਤਾ ਗਿਆ, ਟੈਂਪਲੇਟ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਵਿੱਚ ਭਰ ਕੇ ਆਪਣਾ ਵੀ ਮੈਂ ਜ਼ਮੀਨ ਦਿੱਤੀ ਜਾਂ ਲਈ, ਇਹਦੇ ਤੋਂ ਇੰਨੇ ਰੇਟ ਨੂੰ ਸਾਰਾ ਕੁਝ ਕਰਕੇ, ਉਹ ਵੀ ਆਪਾਂ ਸਾਰਾ ਕੁਝ ਸਿੱਖਣਾ। ਲੇਕਿਨ ਇਹ ਜਿਹੜੀ ਵੈਬਸਾਈਟ ਹੈ, ਇਸ ਨੂੰ ਤੁਸੀਂ ਸਰਚ ਕਰਕੇ ਇਹਦੇ ਜਿਹੜੇ ਜਿੰਨੇ ਵੀ ਕਾਲਮ ਨੇ, ਜਿੰਨੀਆਂ ਵੀ ਆਪਸ਼ਨਸ ਨੇ, ਕਲਿੱਕ ਕਰ ਕਰਕੇ ਜ਼ਰੂਰ ਵੇਖੋ। ਘੱਟੋ ਘੱਟ ਆਪਣੀ ਫਰਦ ਕੱਢ ਕੇ ਤੇ ਦੁਬਾਰਾ ਜ਼ਰੂਰ ਵੇਖੋ। ਆਉਣ ਵਾਲੇ ਸਮੇਂ 'ਚ ਇਹ ਕਾਫੀ ਕਾਰਗਰ ਸਿੱਧ ਹੋਣ ਵਾਲੀ ਏ। ਆਪਾਂ ਫਿਰ ਇਹਦੇ ਬਾਰੇ ਤੁਹਾਨੂੰ ਕੋਚਿੰਗ ਜ਼ਰੂਰ ਦਿਆਂਗੇ ਜਿੰਨੀ ਕੁ ਹੋ ਸਕੀ। ਬਹੁਤ ਬਹੁਤ ਮਿਹਰਬਾਨੀ ਤੁਹਾਡੀ।